ਦੂਜੇ ਬੰਦੇ ਦੀਆਂ ਤੁਹਾਡੇ ਹੀ। ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਬਾਈ ਜੀ?
ਵਧੀਆ ਵਧੀਆ।
ਅੱਛਾ ਅੱਛਾ।
ਘੋੜੀ ਫੋਰ ਸੇਲ ਹੈ ਇਹ?
ਹਾਂਜੀ, ਫੋਰ ਸੇਲ ਹੈ।
ਨੁਕਰੀ ਘੋੜੀ ਹੈ ਜੀ, ਫੋਰ ਸੇਲ ਹੈ। ਤੇ ਕੱਦ ਕਿੰਨਾ ਇਹਦਾ?
ਇਹਦਾ 62 ਪਲੱਸ ਹੈ ਜੀ।
62 ਪਲੱਸ ਹੈ, ਖੁੱਲੇ ਸਰੀਰ ਦੀ ਹੈ ਪੂਰੇ ਇਹ ਵੀ ਹੈ।
ਹਾਂ।
ਇਹ ਆਪਦੇ ਘਰੇ ਹੀ ਤਿਆਰ ਕੀਤੀ ਹੈ ਕਿ ਲਈ ਸੀ ਜਿਵੇਂ?
ਹਾਂਜੀ, ਇਹ ਮੰਨ ਲਾ ਵੀ ਆਪਣੀ ਆਪਦੀ ਘਰ ਹੀ ਹੈ।
ਬਿੱਲੀ ਹੈ?
ਹਾਂਜੀ, ਨਹੀਂ, ਬਰੜੀ ਹੈ ਜੀ।
ਬਰੜੀ ਹੈ।
ਹਾਂਜੀ।
ਠੀਕ ਹੈ।
ਬਾਲ ਭੌਰੀ ਦੀ ਸਾਫ ਆ ਜੀ। ਮੌਕੇ ਦੀ ਖਾਲੀ ਆ ਹੁਣ।
ਮੌਕੇ ਦੀ ਖਾਲੀ ਆ ਜੀ। ਦਿਖਾਇਆ ਸੀ ਘੋੜਾ ਉਹ?
ਨਹੀਂ ਜੀ, ਇਹਦਾ ਮਤਲਬ ਵੀ ਇਹਦੀ ਬੱਚੀ ਹੁਣ ਘਰੇ ਵੇਚਤੀ ਸੀਗੀ।
ਅੱਛਾ, ਠੀਕ ਹੈ।
ਫਿਰ ਡਾਊਨ ਜੀ ਵਾਲੀ ਹੋ ਗਈ, ਤਾਂ ਕਰਕੇ ਮਲਾਈ।
ਹਾਂ, ਵੀ ਥੋੜਾ ਟਾਈਮ ਪਾ ਲਿਆ, ਚਲੋ ਵੀ ਗਾਂਹ ਦੇਖ।
ਪਹਿਲਾਂ ਸਿਲੇ 'ਚ ਮਲਾਈ ਸੀਗੀ ਇਹ।
ਹਾਂ ਹਾਂ ਹਾਂ।
ਫਿਰ ਉਦੋਂ ਮਾਰੋ ਫਿਰ ਇਹ ਰਹੀ ਨਹੀਂ ਉਦੋਂ।
ਨਹੀਂ, ਸੀਲੇ ਚ ਮਿਲਾਉਣ ਦਾ ਕੋਈ ਨੁਕਸਾਨ ਵੀ ਰਹਿੰਦਾ ਜੀ?
ਨਹੀਂ, ਕੋਈ ਨੁਕਸਾਨ ਨਹੀਂ ਜੀ, ਵੈਸੇ ਪਹਿਲਾਂ ਜਾਨਵਰ ਕਈ ਰਹਿ ਵੀ ਜਾਂਦੇ ਆ।
ਕੋਈ ਰਹਿੰਦੇ ਨਹੀਂ ਜੀ ਫਿਰ।
ਠੀਕ ਹੈ।
ਇਹ 21 ਦਿਨਾਂ ਦੀ ਹੀਟ ਤੇ ਮਲਾਈ ਸੀ।
ਪਰ ਜ਼ਿਆਦਾਤਰ ਲੋਕ ਕਰ ਹੀ ਦਿੰਦੇ ਆ ਨਾ ਜੀ।
ਹਾਂ, ਜ਼ਿਆਦਾਤਰ।
ਵੀ ਅਗਲਾ ਕਹਿੰਦਾ ਚਲੋ ਵੀ ਅਗਲਾ ਬੱਚਾ ਆ ਜੂ ਇੰਨੇ ਨੂੰ।
ਹਾਂਜੀ ਹਾਂ, ਬਸ ਉਹ ਫਿਰ ਤੁਹਾਨੂੰ ਪਤਾ ਹੀ ਹੈ ਨਾ।
ਹਾਂ ਹਾਂ, ਖਰਚੇ ਪੂਰੇ ਹੁੰਦੇ ਰਹਿੰਦੇ ਆ ਜੀ।
ਬਸ ਆਈਂ ਆ ਬਾਈ ਜੀ, ਬਸ।
ਵੀ ਨਾਲ ਦੀ ਨਾਲ ਗੱਭ ਹੋ ਗਈ, ਚੱਲ
ਬੱਚਾ ਹੁਣ।
ਹਾਂ ਹਾਂ ਹਾਂ।
ਹੁਣ ਆਪਣੀ ਪਰਲੀ ਬੱਚੀ ਆ, ਇਹਦੀ ਮਾਂ ਸਿਲੇ 'ਚ ਰਹੀ ਵੀ ਆ ਜੀ।
ਹਾਂ, ਉਹਦਾ ਹਿਸਾਬ ਵੀ ਆ ਜਾਂਦਾ ਜਿਵੇਂ ਜਿਵੇਂ ਵੀ ਵੱਡੀ ਹੋ ਜਾਂਦੀ ਹੈ ਘੋੜੀ, ਉਦੋਂ ਥੋੜਾ ਜੇ ਵੇਟ ਕਰ ਲਓ ਤਾਂ ਚੰਗੀ ਗੱਲ ਹੈ।
ਹਾਂ। ਵੇਟ ਕਰੀ ਹੈ ਇਹਦੀ।
ਹਾਂ।
ਡਾਕਟਰ ਕਹਿੰਦਾ ਬਈ ਹੁਣ ਤੂੰ ਰੁਕ ਜਾ।
ਬੱਚੇ ਤਾਂ ਵੱਡੇ ਆਂਦੇ ਹੋਣਗੇ, ਪੇਟ ਖੁੱਲਾ ਪੂਰਾ ਹੀ।
ਬਾਈ ਜੀ, ਬਹੁਤ ਖੁੱਲੇ ਬੱਚੇ ਦਿੰਦੀ ਹੈ।
ਕਿੰਨੇ ਬੱਚੇ ਆਏ ਆ ਹੁਣ ਤੱਕ ਇਹਦੇ?
ਇਹ ਬਾਈ 8 ਸੂਏ ਸੂ ਪਈ।
8 ਸੂਏ, ਠੀਕ ਹੈ ਜੀ। ਕਿੰਨੇ ਸਾਲ ਦੀ ਆ?
ਇਹ ਮੇਰੇ ਖਿਆਲ ਵੀ 11 ਕੁ ਸਾਲਾਂ ਦੀ ਹੋ ਗਈ।
11 ਸਾਲ ਦੀ, ਅੱਛਾ।
10.5, 11 ਸਾਲਾਂ ਦੀ।
ਸ਼ੁਰੂ ਤੋਂ ਤੁਹਾਡੇ ਕੋਲ ਹੀ ਆ?
ਹਾਂਜੀ ਹਾਂ।
ਫਿਰ ਤਾਂ ਵਧੀਆ ਰਹੀ ਤੁਹਾਡੇ ਲਈ। ਵੀ ਨੁਕਰੇ ਬੱਚੇ ਆਏ ਆ ਸਾਰੇ?
ਹਾਂਜੀ ਹਾਂਜੀ, ਸਾਰੇ ਸਪੋਰਟਲੈਸ।
ਹਾਂ।
ਸਾਰੇ ਬੱਚੇ ਕਾਲੀਆਂ ਅੱਖਾਂ ਦੇ।
ਅੱਛਾ।
ਜਾਂ ਦੋਨੇ ਅੱਖਾਂ ਬਿੱਲੀਆਂ ਦੇ ਆਉਂਦੇ ਆ।
ਠੀਕ ਹੈ।
ਹਾਂਜੀ, ਬਰੜਾ ਕੋਈ ਬੱਚਾ ਵੀ ਨਹੀਂ ਆਇਆ ਇਹਦਾ ਜੀ।
ਬਰੜਾ ਕੋਈ ਵੀ ਨਹੀਂ ਆਇਆ, ਠੀਕ ਹੈ।
ਆਪ ਬਰੜੀ ਹੈ ਇਹ।
ਹਾਂ।
ਹਾਂਜੀ।
ਉਹ ਤੁਹਾਡੇ ਲਈ ਤਾਂ ਬਹੁਤ ਚੰਗੀ ਰਹੀ ਹੈ ਮਤਲਬ।
ਆ ਬਾਈ ਜੀ ਪਿੰਡ ਵਾਲੇ ਸਾਡੇ, ਇਹਨਾਂ ਨੂੰ ਪੁੱਛ ਲਓ ਭਾਵੇਂ।
ਹਾਂ, ਹਾਂ।
ਮੇਰੇ ਤਾਂ ਇਹਨੇ ਤਾਰ ਤੇ।
ਤਾਰ ਤੇ, ਅੱਛਾ ਜੀ, ਸਹੀ ਹੈ ਜੀ।
ਆਪਾਂ ਤਾਂ ਕਰਜ਼ਾਈ ਸੀ ਬਾਈ ਜੀ, ਜਿੱਦੇ ਦੀ ਆਪਣੇ ਘਰੇ ਪੈਰ ਪਾਏ ਨੇ।
ਹਾਂ ਹਾਂ।
ਤੇ ਬਾਈ ਜੀ ਆਪਣੇ ਹਾਂ।
ਬਸ ਉਹੀ ਹੈ ਜੀ, ਸਿੱਧੀਆਂ ਪੈ ਜਾਣ ਤਾਂ।
ਹਾਂ।
ਤਾਰ ਦੇ।
ਆਪਣੇ ਤਾਂ ਪੌਂ ਬਾਰੇ।
ਨਹੀਂ, ਹੁਣ ਕਈ ਕਹਿੰਦੇ ਆ ਵੀ ਕਈਆਂ ਦੇ ਬਛੇਰੇ ਹੀ ਹੁੰਦੇ ਰਹਿੰਦੇ ਆ ਜੀ, ਉਹਦਾ ਕੀ ਚੱਕਰ ਹੋ ਜਾਂਦਾ ਫਿਰ?
ਉਹ ਬਾਈ ਜੀ ਭਾਗਾਂ ਦੇ ਚੱਕਰ ਆ ਵੈਸੇ।
ਭਾਗਾਂ ਦੇ, ਅੱਛਾ ਜੀ।
ਹੁਣ ਇਹਨੇ ਪੰਜ ਵਛੇਰੀਆਂ ਦੇਤੀਆਂ।
ਹਾਂ ਹਾਂ।
ਤਿੰਨ ਵਛੇਰੇ ਦਿੱਤੇ ਆ।
ਵਛੇਰੀਆਂ ਚੰਗੇ ਮੁੱਲ ਤੇ ਹੀ ਵਿਕਦੀਆਂ ਜੇ ਮੰਨ ਲਓ ਰੱਖ ਲਓ ਤਾਂ ਘੋੜੀ ਬਣ ਜੂ ਆਪਦਾ, ਵਧੀਆ ਹੈ।
ਚੰਗੀਆਂ ਬਾਈ ਜੀ। ਬਾਈ ਜੀ, ਮੈਂ ਇਹਦੀ ਵਛੇਰੀ 3.65 ਦੀ ਵੀ ਵੇਚਤੀ। ਤੇ 10,000, ਸੌਰੀ, 10,000 ਰੁਪਇਆ ਮੇਰੇ ਕੋਲ ਬਿਆਨਾ ਰਹਿ ਗਿਆ, 3.75 ਦੀ ਵਿਕ ਗਈ ਦੇ ਲਾ।
ਅੱਛਾ, ਸਹੀ ਹੈ ਜੀ।
ਉਹ ਆਏ ਨਹੀਂ ਬੰਦੇ ਬਿਆਨਾ ਦੇ ਗਏ।
ਹਾਂ ਹਾਂ, ਵਛੇਰੇ ਵੀ ਚੰਗੇ ਵਿਕ ਜਾਂਦੇ ਆ, ਤਾਂ ਕੋਈ ਚੱਕਰ ਨਹੀਂ।
ਚੰਗੇ ਵੇਚੇ ਆ ਜੀ। ਇਹਦਾ ਇੱਕ ਵਛੇਰਾ ਵੇਚਿਆ ਸੀ ਬਾਈ ਜਗਤਾਰ ਨੂੰ, ਤੁੰਗਵਾਲੀ ਵਾਲੇ ਨੂੰ।
ਠੀਕ ਹੈ ਜੀ।
ਹਾਂਜੀ, 1.60 ਦਾ।
ਅੱਛਾ ਜੀ।
ਹਾਂਜੀ।
ਇੱਕ ਬਾਈ ਰਣਜੀਤ ਹੈਗੇ ਚੈਨੇ ਵਾਲੇ, ਇਕੱਠੇ ਹੈਗੇ ਨਾ ਉਹ?
ਹਾਂ ਬਾਈ,
ਇਕੱਠਾ ਕੰਮ ਹੈ ਉਹਨਾਂ ਦਾ, ਹਨਾ? ਹਾਂ, ਤੇ ਇਹਦੀ ਕੀ ਡਿਮਾਂਡ ਕਰ ਰਹੇ ਹੋ?
ਇਹਦਾ ਬਾਈ ਜੀ ਹੁਣ ਤਾਂ ਤਿੰਨ ਮੁੱਲ ਕਰਦੇ ਆ, ਪਰ 2.5 ਦੀ ਛੱਡਾਂਗੇ।
2.5 ਦੀ ਛੱਡੋਗੇ।
ਹਾਂਜੀ।
ਕੱਦ ਹੈਗਾ?
ਹਾਂਜੀ।
61?
62 ਜੀ।
62, 62, ਠੀਕ ਹੈ ਜੀ। ਉਮਰ ਕਿੰਨੀ ਦੱਸੀ ਸੀ? 11 ਸਾਲ, ਹਨਾ?
11 ਸਾਲ।
ਠੀਕ ਹੈ ਜੀ।
ਹਾਂਜੀ।
ਬਾਲ ਭੋਰੀਆਂ ਸਾਫ਼ ਹੈ?
ਸਾਫ਼ ਹੈ ਜੀ ਜਮਾਂ।
ਬਰੜੀ ਆ ਬਸ, ਹੈ ਨਾ?
ਹਾਂਜੀ, ਬਰੜੀ ਹੈਗੀ ਆ, ਬਾਲ ਭੋਰੀ ਵੀ ਸਾਫ਼।
ਕਿਸ ਘੋੜੇ ਦੀ ਬੱਚੀ ਹੈ ਇਹ? ਕੋਈ ਹੈ ਲਾਈਨ ਵਗੈਰਾ?
ਅਬੋਹਰ ਵਾਲੀ ਲਾਈਨ ਦੀ ਦੱਸਦੇ ਸੀਗੇ ਜਦੋਂ ਆਪਾਂ
ਅਬੋਹਰ ਵਾਲੀ। ਠੀਕ ਹੈ ਜੀ। ਚਲੋ, ਬਹੁਤ ਸੋਹਣਾ ਹੈ ਜੀ, ਬਹੁਤ ਵਧੀਆ ਹੈਗੀ ਆ।
ਹਾਂਜੀ।
ਗਾਂਹ ਜਿੱਥੇ ਜਾਊ ਉੱਥੇ ਵੀ ਰੰਗ ਹੀ ਲਾਊ ਵਧੀਆ ਜੀ।
ਪਰਮਾਤਮਾ, ਇਹ ਨਹੀਂ ਪਤਾ।
ਹਾਂ, ਸਹੀ ਗੱਲ ਹੈ। ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਨਥਾਣਾ ਜੀ।
ਨਥਾਣਾ, ਅੱਛਾ, ਇਕੱਠਾ ਹੀ ਹੈ ਤੁਹਾਡਾ ਪਿੰਡ ਤਾਂ ਇੱਕੋ ਹੀ ਹੈ। ਨੇੜੇ ਨੇੜੇ ਘਰ ਹੀ ਹੈ ਮਤਲਬ।
ਗੁਆਂਢੀ ਭਾਈ ਆ ਜੀ ਅਸੀਂ।
ਅੱਛਾ ਅੱਛਾ, ਚਲੋ ਚੰਗੀ ਗੱਲ ਹੈ ਜੀ, ਇਕੱਠੇ ਆਉਣਾ ਥੋੜਾ ਸੌਖਾ ਹੋ ਜਾਂਦਾ ਹੈ। ਤੇ ਦੂਜੀ ਕੀ ਵਛੇਰੀ ਆ?
ਦੂਜੀ ਵਛੇਰੀ ਹੈ ਜੀ। ਆਜੋ, ਲੰਘ ਜਾਓ ਇੱਧਰ ਦੀ।
ਇਹ ਸਾਊ ਹੈ ਜਮਾ ਘੋੜੀ ਇਹ ਵੀ?
ਜਮਾ ਜਮਾ ਬਾਈ ਜੀ, ਜਮਾ।
ਵਛੇਰੀ ਵੀ?
ਆਪਣੀ ਬੱਚੀ ਵੀ ਲੰਘ ਜਾਓ, ਬੇਫਿਕਰ ਹੋ ਕੇ ਲੰਘ ਜਾਓ, ਬੇਫਿਕਰ।
ਅੱਛਾ ਅੱਛਾ।
ਇਹ ਤਾਂ ਜਾਨਵਰ ਆਪਣੇ ਸਾਰੇ ਐਂ ਹੀ ਆ ਜੀ।
ਨਹੀਂ ਨਹੀਂ, ਚੰਗਾ ਜੀ, ਚੰਗੀ ਗੱਲ ਹੈ। ਜਦੋਂ ਘਰੇ ਰੱਖੇ ਹੁੰਦੇ, ਘਰ ਦੀ ਜਿਹੜੀ ਬਰੀਡ ਹੈ, ਘਰ ਦੀ ਬਰੀਡ ਤਾਂ ਜ਼ਿਆਦਾਤਰ ਵਧੀਆ ਹੀ ਹੁੰਦੀ ਹੈ ਇਸ ਗੱਲੋਂ ਜੀ, ਜੇ ਮੰਨ ਲਓ ਬੱਚੇ ਹੀ ਖੇਡ।
ਦੇ ਲਾ ਇੰਟਰ। ਅਨਮੋਲ ਰਤਨ ਦੀ ਹੈ ਜੀ।
ਅੱਛਾ, ਅਨਮੋਲ ਰਤਨ।
ਹਾਂਜੀ।
ਕਿੱਥੋਂ ਦਾ ਘੋੜਾ ਅਨਮੋਲ ਰਤਨ, ਕਿੱਥੋਂ ਦਾ ਜੀ?
ਇਹ ਬਰਗਾੜੀ ਕੇਵਲ ਢਿੱਲੋਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਇਹ ਘੱਲਾਂ ਵਾਲੇ ਚੇਤਕ ਦੀ ਪੋਤੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨੇ ਮਹੀਨੇ ਦੀ ਹੈ ਹੁਣ ਇਹ?
ਇਹ 13.5 ਮਹੀਨਿਆਂ ਦੀ ਹੈ ਜੀ।
13.5 ਮਹੀਨੇ ਦੀ ਹੈ ਜੀ।
ਹਾਂਜੀ।
ਵੀ ਤੁਹਾਡੇ ਫਾਰਮ ਤੇ ਹੀ ਹੋਈ ਹੈ ਜਿਵੇਂ?
ਹਾਂਜੀ ਹਾਂਜੀ, ਘਰ ਦੀ ਜੰਮਪਲ।
ਘਰ ਦੀ ਜੰਮਪਲ ਹੈ, ਠੀਕ ਹੈ ਜੀ। ਕੱਦ ਕਿੰਨਾ ਕਰ ਗਈ ਹੁਣੇ?
ਇਹ ਮਿਣਿਆ ਤਾਂ ਹੈ ਨਹੀਂ ਜੀ, ਊਂ ਮੰਨ ਲਓ ਵੀ ਇੱਥੇ ਆ ਵਪਾਰੀ ਫਿਰਦੇ ਜਿਹੜੇ, ਉਹ ਮਾਂ ਦੇ ਹਿਸਾਬ ਦੇ ਨਾਲ ਮਿਣ ਕੇ ਗਏ ਆ ਹੁਣ।
60 ਪਲੱਸ ਤਾਂ ਲੱਗਦੀ ਹੈ ਨਾ?
58 59।
58 59। ਉਹ ਸਰੀਰ ਖੁੱਲਾ ਹੋਵੇ, ਐਂ ਲੱਗਦਾ ਜੀ ਬਹੁਤ ਉੱਚੀ ਆ ਨਾ ਜਿਵੇਂ ਹੀ ਨਾਲ। ਹਾਂ।
ਠੰਡੀ ਸੀਲ ਸਾਊ ਵਾਧੂ ਹੈ।
ਹਾਂ, ਸਪੋਰਟਲੈਸ ਹੈ?
ਬਿਲਕੁਲ ਸਪੋਰਟਲੈਸ।
ਠੀਕ ਹੈ, ਬਾਲ ਭੋਰੀਆਂ ਓਕੇ ਜੀ?
ਬਾਲ ਭੋਰੀਆਂ ਦੀ ਜਮਾ ਸਾਫ ਹੈ।
ਜਮਾ ਸਾਫ ਹੈ। ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਪ੍ਰਾਈਸ 3.5 ਲੱਖ ਜੀ।
3.5 ਲੱਖ।
ਹਾਂਜੀ।
ਠੀਕ ਹੈ ਜੀ। ਹਾਂ, ਹਜੇ ਤਾਂ ਐ ਜੀ, ਗਾਂਹ ਜਾ ਕੇ ਘੋੜੀ ਬਣੂਗੀ, ਬੱਚੇ ਆਣਗੇ ਵੱਡੇ ਹੀ, ਸਹੀ ਗੱਲ ਹੈ।
ਬਣਨੀ ਹੈ ਜੀ।
ਮੋਬਾਈਲ ਨੰਬਰ ਦੱਸ ਦਿਓ ਤੁਹਾਡਾ ਜੀ।
98158 ਜੀ, 88404।
ਨਾਮ ਕੀ ਦੱਸਿਆ ਤੁਹਾਡਾ ਜੀ?
ਦੀਨਾ ਜੀ।
ਦੀਨਾ, ਠੀਕ ਹੈ। ਤੇ ਤੁਹਾਡਾ ਮੋਬਾਈਲ ਨੰਬਰ ਜੀ?
62849 ਜੀ, 00394।
ਤੁਹਾਡਾ ਕੀ ਨਾਮ ਹੈ ਜੀ?
ਗੁਰਤੇਜ ਸਿੰਘ।
ਗੁਰਤੇਜ ਸਿੰਘ।
ਹਾਂਜੀ।
ਪਿੰਡ ਨਥਾਣਾ।
ਨਥਾਣਾ ਜੀ ਪਿੰਡ।
ਠੀਕ ਹੈ ਜੀ, ਮਿਹਰਬਾਨੀ।